ਦੋ ਮਿੰਟ ਲਈ ਬਿਜਲੀ ਚੱਲ ਜਾਏ ਤੇ ਜਾਨ ਨਿਕਲ ਜਾਂਦੀ ਹੈ।
ਜੀ।
ਤੇ ਇਹ ਇਹ ਮੁਕਾਮ ਦੇਖੋ, ਇੱਕ ਇਹ ਮੁਕਾਮ ਆ ਬੰਦੇ ਦਾ, ਉਹੀ ਸ਼ਖਸ ਅਗਨ ਭੇਟ ਜਦੋਂ ਕੀਤਾ ਜਾਂਦਾ, ਮੈਂ ਮਹਿਸੂਸ ਕਰ ਰਿਹਾ ਸੀ ਕਿ ਕੀ ਲੀਲਾ ਬਣੀ ਹੈ ਰੱਬ ਦੀ। ਇਹ ਸਰੀਰ, ਇਹਦਾ ਮਤਲਬ ਸਰੀਰ ਦੀ ਕੋਈ ਵੈਲਿਊ ਹੀ ਨਹੀਂ ਹੈ, ਕੰਮ ਦੀ ਚੀਜ਼ ਚਲੇ ਗਈ। Bhalla ਸਾਹਿਬ ਉਹ ਸੀ ਜਿਹੜੀ ਐਨਰਜੀ ਉਹਨਾਂ ਦੇ ਵਿੱਚ ਬੋਲਦੀ ਸੀ, ਜਿਹਨੂੰ ਸੋਲ ਕਿਹਾ ਜਾਂਦਾ, ਆਤਮਾ ਕਿਹਾ ਜਾਂਦਾ। ਸਰੀਰ ਕਰਕੇ ਹੁਣ ਸਾਨੂੰ ਉਹ ਨਜ਼ਰ ਨਹੀਂ ਆਉਣਗੇ। ਕੰਮ ਦੇ ਹਵਾਲੇ ਨਾਲ ਉਹਨਾਂ ਦਾ ਕੰਮ ਪੁਰਾਣਾ ਨਹੀਂ ਹੋਣਾ, ਉਹ ਤੋਂ ਹੋਰ ਆਰਟਿਸਟ ਅਸਰ ਵੀ ਲੈਣਗੇ, ਉਹ ਰਹਿਨਮਾਈ ਵੀ ਕਰਨਗੇ ਹੋਰ ਕਲਾਕਾਰਾਂ ਦੀ, ਲੇਕਿਨ ਕੰਮ ਦੇ ਹਵਾਲੇ ਨਾਲ ਉਹ ਹਮੇਸ਼ਾ ਜ਼ਿੰਦਾ ਰਹਿਣਗੇ। ਕਮਾਲ ਸੀ, ਹਸਾ ਵੀ ਦੇਣਾ, ਸਟਾਇਰ ਵੀ ਕਰ ਦੇਣਾ, ਕਿਸੇ ਨੂੰ ਦੁੱਖ ਵੀ ਨਾ ਲੱਗੇ। ਤੇ ਕੋਈ ਮੰਦਬੁੱਧੀ ਲੋਕ ਹੁੰਦੇ, ਦੁਖੀ ਹੋ ਵੀ ਜਾਂਦੇ ਆ, ਤੇ ਉਹਨਾਂ ਨੂੰ ਵੀ ਉਹ ਮਨਾ ਲੈਂਦੇ ਸੀ। ਬੜੀ ਪਿਆਰੀ ਸ਼ਖਸੀਅਤ ਸੀਗੀ, ਲੇਕਿਨ ਛਣਕਾਟਾ ਜਿਹੜਾ ਆ ਉਹ ਗਲੀ ਗਲੀ ਨਹੀਂ ਹੁਣ ਵੱਜੇਗਾ, ਛਣਕੇਗਾ ਨਹੀਂ।
ਹਰ ਕਿਸੇ ਨੂੰ ਹਸਾਉਣ ਵਾਲਾ ਅੱਜ ਹਰ ਕਿਸੇ ਨੂੰ ਰਵਾ ਕੇ ਗਿਆ।
ਜੀ, ਇਹੀ ਤੇ ਗੱਲ ਹੈ। ਕਹਿੰਦੇ ਉਹ ਕਬੀਰ ਸਾਹਿਬ ਹੈ ਨਾ, ਜਬ ਆਏ ਸੰਸਾਰ ਮੇ ਹਮ ਕੀ, ਕੀ ਸੀਗਾ, ਮੇਰਾ ਮੇਰੇ ਮੈਨੂੰ ਤਾਂ ਅੱਜ ਸਾਰਾ ਕੁਝ ਹੀ ਭੁੱਲ ਗਿਆ, ਸਭ ਕੁਝ ਭੁੱਲ ਗਿਆ। ਔਰ ਅਸੀਂ ਬੜੀਆਂ ਗੱਲਾਂ ਕਰਦੇ ਹੁੰਦੇ ਸੀ, ਲੇਕਿਨ ਜਦੋਂ ਆਪਣਿਆਂ ਨੂੰ ਤੋਰਦਾ ਬੰਦਾ ਤੇ ਫਿਰ ਸਾਰਾ ਕੁਝ ਭੁੱਲ ਜਾਂਦਾ। ਹਾਂਜੀ, ਪੂਰੀ ਦੁਨੀਆ ਦੇ ਵਿੱਚ ਉਹਨਾਂ ਨੇ ਉਹਨਾਂ ਨੂੰ ਸਰਾਹਿਆ ਜਾਂਦਾ ਸੀ, ਦੇਖਿਆ ਜਾਂਦਾ ਸੀ, ਉਹਨਾਂ ਦੇ ਫੈਨ ਸੀਗੇ, ਕਿਉਂਕਿ ਫਿਲਮਾਂ ਜਿਹੜੀ ਪੰਜਾਬੀ ਇੰਡਸਟਰੀ ਨੇ ਬੜਾ ਤਰੱਕੀ ਕੀਤੀ ਆ, ਪੂਰੀ ਦੁਨੀਆ 'ਚ ਰਿਲੀਜ਼ ਹੁੰਦੀ ਹੈ। ਦੇਖੋ ਕਿਸ ਕਿਸ ਲੈਵਲ ਦੇ ਉਹਨਾਂ ਦੇ ਫੈਨ ਹੋਣਗੇ, ਫਾਲੋਅਰਸ ਹੋਣਗੇ, ਸਾਰੇ ਤਕਲੀਫ 'ਚ।
ਸਰ, ਪੰਜਾਬੀ ਫਿਲਮ ਇੰਡਸਟਰੀ ਨੂੰ ਇੱਕ ਵੱਖਰੇ ਮੁਕਾਮ ਤੱਕ ਲੈ ਕੇ ਗਏ Bhalla ਸਾਹਿਬ। ਕੀ ਲੱਗਦਾ ਹੈ ਕਿ ਕੋਈ ਹੋਰ ਕਲਾਕਾਰ ਆਉਣ ਵਾਲੇ ਸਮੇਂ ਦੇ ਵਿੱਚ ਉਸ ਮੁਕਾਮ ਤੱਕ ਲੈ ਕੇ ਜਾਏਗਾ, ਉਹਨਾਂ ਦੀ ਲੈਗੇਸੀ ਨੂੰ ਕੰਟੀਨਿਊ ਕਰੇਗਾ?
ਦੇਖੋ, ਰੱਬ ਦੇ ਕੰਮ ਵਿੱਚ ਬੇਟਾ ਰੈਪੀਟੀਸ਼ਨ ਤਾਂ ਹੈ ਨਹੀਂ, ਰਿਪੀਟ ਨਹੀਂ ਰੱਬ ਕਰਦਾ। ਬੰਦਾ ਬੰਦੇ ਨਾਲ ਨਹੀਂ ਮਿਲਦਾ, ਸ਼ਕਲ ਸ਼ਕਲ ਨਾਲ ਨਹੀਂ ਮਿਲਦੀ, ਹਨਾ। ਲੇਕਿਨ Bhalla ਸਾਹਿਬ ਦੁਬਾਰਾ ਨਹੀਂ ਆਉਣਗੇ। ਉਂਝ ਆਰਟਿਸਟ ਬਹੁਤ ਆਉਣਗੇ, ਤੁਰੇ ਜਾਣਗੇ, ਸਾਡੇ ਤੋਂ ਪਹਿਲਾਂ ਕਈ ਆਏ ਆ, ਸਭ ਤੋਂ ਸਾਡੇ ਤੋਂ ਬਾਅਦ ਵੀ ਆਉਣਗੇ, ਆਪੋ ਆਪਣਾ ਕੰਮ ਕਰਕੇ ਚਲੇ ਜਾਂਦੇ। ਲੇਕਿਨ Bhalla ਸਾਹਿਬ ਨੇ ਜੋ ਕੰਮ ਕੀਤਾ ਉਹ ਅਮਰ ਹੋ ਗਿਆ। ਲੇਕਿਨ ਇਹ ਨਹੀਂ ਕਿ ਆਰਟਿਸਟ ਨਹੀਂ ਆਉਣਗੇ, ਲੇਕਿਨ ਲੈਜੈਂਡ ਕਦੀ ਕਦੀ ਆਉਂਦੇ ਆ, ਜੀਨੀਅਸ ਲੋਕ ਕਦੀ ਕਦੀ ਆਉਂਦੇ ਆ। ਦਿਲ ਦੇ ਵਿੱਚੋਂ ਇਹੋ ਹੀ ਨਿਕਲਦਾ ਕਿ ਕੌਣ ਕਵੇ ਤੈਨੂੰ ਡਾਢਿਆ ਰੱਬਾ, ਇੰਜ ਨਹੀਂ ਇੰਜ ਕਰ। ਪਹਿਲਾਂ ਖਾਬ ਦੀ ਤਰ੍ਹਾਂ ਨਿਕਲ ਜਾਂਦਾ ਬਚਪਨ ਜਿਹਾ, ਸਾਨੂੰ ਤਾਂ ਲੱਗਦਾ ਕੱਲ੍ਹ ਦੀਆਂ ਗੱਲਾਂ ਆ। ਟਾਈਮ ਦੀ ਟਾਈਮ is ਕਹਿੰਦੇ ਨਾ, ਟਾਈਮ is flying, time the speed ਬੜੀ ਹੈ। ਤੇ ਜਦੋਂ ਹੁਣ ਮਜ਼ਾ ਜਿਹਾ ਆਉਂਦਾ ਜ਼ਿੰਦਗੀ ਦਾ, ਜ਼ਿੰਦਗੀ ਨੂੰ ਜਿਉਂਦੇ ਆ, ਜਦੋਂ ਬੱਚੇ ਜਵਾਨ ਹੋ ਜਾਂਦੇ, ਮਾੜਾ ਮੋਟਾ ਵਿਆਹੇ ਜਾਂਦੇ ਆ, ਫਿਰ ਬੰਦਾ ਆਪਣੇ ਕੰਮ ਨੂੰ ਲੈ ਕੇ ਵੀ ਸੰਤੁਸ਼ਟ ਹੁੰਦਾ, ਸੈਟੀਸਫਾਈਡ ਹੁੰਦਾ। ਜਦੋਂ ਮਜ਼ਾ ਆਉਂਦਾ ਉਦੋਂ ਪੈਕਅਪ ਹੋ ਜਾਂਦਾ। ਇਹ ਕੋਈ ਬੜੀ ਤਕਲੀਫ ਤੇ ਹੈ। ਵੇਖੋ ਨਾ, ਉਹਨਾਂ ਨੇ ਇਸ- ਕਿੰਨੀ ਅੱਛੀ ਸਟੱਡੀ ਕੀਤੀ, ਫਿਰ ਪ੍ਰੋਫੈਸਰ ਲੱਗੇ, ਫਿਰ ਸ਼ੌਕੀਆ ਤੌਰ ਤੇ ਛਣਕਾਟੇ ਬਣਾਉਣ। ਉਹਨਾਂ ਦੇ ਸਾਥੀ ਬਾਲਮੁਕੰਦ ਜੀ ਅਜੇ ਤੱਕ ਆਫੀਸਰ ਨੇ, ਬੜੇ ਅੱਛੇ ਅਹੁਦਿਆਂ ਤੋਂ ਇਹ ਰਿਟਾਇਰ ਹੋ ਗਏ Bhalla ਸਾਹਿਬ, ਕਿਉਂਕਿ ਕੰਮ ਇਹਨਾਂ ਨੂੰ ਦੂਸਰਾ, ਤੇ ਭੱਲਾ ਉਹਨਾਂ ਦੇ ਸਾਥੀ ਜੋੜੀ ਵੀ ਇਹ ਕਮਾਲ ਹੈ। ਮੈਂ ਵੇਖਿਆ ਕਿ ਜਲਦੀ ਜਲਦੀ ਕਹਿੰਦੇ ਨਾ, ਹਮ ਸਫਰ ਮਿਲੇ ਵੀ ਕਹੀਂ, ਦੋਨੋਂ ਚਲਤੇ ਰਹੇ ਤਨਹਾ ਤਨਹਾ, ਬਣਦੀ ਨਹੀਂ। ਲੇਕਿਨ ਇਹ ਜੋੜੀ ਦੇ ਵੀ ਸ਼ਾਬਾਸ਼ ਕੇ ਦੇਖੋ, ਐਂਡ ਟਿਲ ਐਂਡ ਅੱਜ ਵੀ ਸਾਰੀਆਂ ਰਸਮਾਂ ਮੈਂ ਜਦੋਂ ਦੇਖ ਰਿਹਾ ਸੀ, ਬਾਲਮੁਕੰਦ ਜੀ ਨਿਭਾ ਰਹੇ ਸੀ, ਬੱਚੇ ਨੂੰ ਢਾਰਸ ਦੇ ਰਹੇ ਸੀ, ਉਹਦੇ ਦੋਸਤਾਂ ਨੂੰ ਮਿਲ ਰਹੇ ਸੀ। ਇਹ ਹੁੰਦੀ ਯਾਰੀ, ਇਹਨੂੰ ਕਹਿੰਦੇ ਯਾਰੀ। ਯਾਰ ਯਾਰ ਸਭ ਹੈ, ਦਿਲਦਾਰ ਯਾਰ ਕੋਈ ਨਹੀਂ, ਮਤਲਬ ਦੇ ਬੇਲੀ ਸਭ ਹੈ, ਮੁਸ਼ਕਿਲ ਦਾ ਯਾਰ ਕੋਈ ਨਹੀਂ।